ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਚੂਵਾਲ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚੋਂ, ਤੇ ਆ ਸਾਰੀਆਂ ਮੱਝਾਂ ਜਿਹੜੀਆਂ ਵਿਕਾਊ ਆ, ਜਿੰਨੀਆਂ ਵੀ ਆ ਸਾਰੀਆਂ ਵੇਚ ਦੇਣੀਆਂ ਵਾ। ਵਿੱਚੋਂ ਕੁਝ ਸੱਜਰਾਂ ਸੂਈਆਂ ਵਾ, ਕੁਝ ਗੱਭਣ ਤਿਆਰ ਆ, ਤੇ ਇੱਕ ਜਿਹੜੀ ਗੱਭਣ ਕੱਚੀ ਤੁਹਾਨੂੰ ਦਿਖਾਵਾਂਗੇ ਤੋਕੜ ਗੱਭਣ 'ਚ। ਤੇ ਬਾਕੀ ਵੀਡੀਓ ਪੂਰੀ ਐਂਡ ਤੱਕ ਜ਼ਰੂਰ ਵੇਖਿਓ, ਵੱਡੇ ਛੋਟੇ ਭਾਅ ਤੁਹਾਨੂੰ ਸਾਰੇ ਵਿਖਾਉਣੇ ਆ। ਤੇ ਬਾਕੀ ਗੱਲਬਾਤ ਕਰਦੇ ਆ ਤੇ ਪੁੱਛਦੇ ਆ ਸਾਰੀ ਡਿਟੇਲ। ਇਹ ਆ ਵੀ ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਦੋ ਟਾਈਮ ਚਵਾਈ ਕਰਾ ਲਓ, ਪਰ ਅਗਲੇ ਦੇ ਘਰੇ ਹੀ ਆਪਣੀ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਸਭ ਠੀਕ ਠਾਕ ਜੀ ਮਹਾਰਾਜ।
ਚਲੋ ਵਧੀਆ, ਠੀਕ ਠਾਕ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਹਰਜਿੰਦਰ ਸਿੰਘ, ਪਿੰਡ ਚਾਚੋਵਾਲੀ ਜੀ,
ਪਿੰਡ ਵੀ ਦੱਸ ਦਿਓ। ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ ਹਨਾ?
ਅੰਮ੍ਰਿਤਸਰ ਜੀ,
ਤੇ ਜੈਂਤੀਪੁਰ ਇੱਥੋਂ ਲਾਗੇ ਹੀ ਆ ਆਪਾਂ ਨੂੰ?
ਜੈਤੀਪੁਰ ਦੇ ਨਾਲ ਹੀ ਬਿਲਕੁਲ ਜੀ, ਇੱਕ ਕਿਲੋਮੀਟਰ।
ਅੱਛਾ, ਤੇ ਬਟਾਲਾ ਵੀ ਲਾਗੇ ਹੀ ਆ ਤੇ ਮਜੀਠਾ ਵੀ ਲਾਗੇ ਹੀ ਆ ਹਨਾ?
ਹਾਂਜੀ ਹਾਂਜੀ।
ਠੀਕ ਆ। ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ ਆਪਣਾ।
ਬਾਹਠ ਤਿੰਨ ਨੱਬੇ ਪੰਦਰਾਂ ਪੰਜ ਉਨਾਹਠ।
ਠੀਕ ਆ। ਤੇ ਵਪਾਰ ਦੇ ਕੰਮ ਫਿਰ ਆਪਣਾ?
ਵਪਾਰ ਦਾ, ਵਪਾਰ ਦਾ ਜੀ।
ਠੀਕ ਆ। ਤੇ ਆਹ ਸਾਰੇ ਪਸ਼ੂ ਵੇਚਣ ਲਈ ਲਿਆਂਦੇ ਹਨਾ ਆਪਾਂ?
ਸਾਰੇ ਸਾਰੇ
ਠੀਕ ਆ। ਤੇ ਮੱਝਾਂ ਹੀ ਆਉਂਦੀਆਂ ਆਪਣੇ ਕੋਲ?
ਮੱਝਾਂ ਮੱਝਾਂ ਜੀ ਜ਼ਿਆਦਾ।
ਅੱਛਾ, ਜ਼ਿਆਦਾਤਰ ਮੱਝਾਂ ਹੀ ਹੁੰਦੀਆਂ ਵਾ।
ਹਾਂਜੀ,
ਤੇ ਵੱਡੇ ਛੋਟੇ ਭਾਅ ਸਾਰੇ ਹੀ?
ਸਾਰੇ ਸਾਰੇ ਜੀ।
ਅੱਛਾ
ਇੱਕ ਉਹ ਗੱਭਣ ਝੋਟੀ ਵੀ ਹੈਗੀ ਕੋਈ ਸਾਢੇ ਕੁ ਪੰਜਾਂ ਮਹੀਨੇ ਦੀ, ਚੈੱਕ ਪਾਸ ਹੈ ਜੀ।
ਅੱਛਾ, ਚੈੱਕ ਪਾਸ ਆ।
ਹਾਂ ਹਾਂਜੀ।
ਤੇ ਬਾਕੀ ਸਾਰੀਆਂ ਸੱਜਰਾਂ ਵਾ। ਚਲੋ ਸ਼ੁਰੂਆਤ ਜਿਹੜੀ ਆ ਫਿਰ ਪਹਿਲੇ ਨੰਬਰ ਤੇ ਜਿਹੜੀ ਆ ਚੰਗੇ ਕੱਦ ਕਾਠ 'ਚ ਝੋਟੀ ਆ, ਇਹਦੇ ਤੋਂ ਹੀ ਕਰ ਲਈਏ।
ਨਾਲ
ਕਿੰਨਾ ਚਿਰ ਹੋ ਗਿਆ ਜੀ ਇਹਨੂੰ ਸੂਈ ਨੂੰ?
ਇਹਨੂੰ ਆਏ ਦੂਜਾ ਦਿਨ ਹੈ ਜੀ, ਤੀਜਾ।
ਅੱਛਾ, ਦੂਸਰਾ ਤੀਸਰਾ ਦਿਨ ਸੂਈ ਨੂੰ ਆ। ਕਿੰਨਵਾਂ ਸੂਆ ਸੂਈ ਜੇ ਝੋਟੀ ਹੈ?
ਇਹ ਪਹਿਲਾਂ ਸੂਈ ਹੈ ਜੀ।
ਅੱਛਾ, ਪਹਿਲਾ ਸੂਆ ਸੂਈ ਆ।
ਹਾਂਜੀ।
ਔਲ ਓਲ ਤਾਂ ਨਹੀਂ ਕਰਦੀ ਕੋਈ?
ਨਾ ਕੋਈ ਰੌਲ ਨਹੀਂ, ਤੇ ਬੱਚਾ ਲਾ ਕੇ ਤੈਨੂੰ ਵਿਖਾ ਦੇ ਭਾਜੀ।
ਲਾ ਦਿਓ ਬੱਚਾ, ਲਾ ਕੇ ਦਿਖਾ ਦਿਓ। ਛੱਡ ਦਿਓ ਬੱਚਾ ਇੱਕ ਵਾਰੀ, ਪਤਾ ਲੱਗ ਜੂਗਾ ਇੱਕ ਵਾਰੀ। ਬਾਕੀ ਇਹ ਆ ਵੀ ਚਲੋ ਚੰਗੇ ਭਾਰੇ ਕੱਦ ਕਾਠ 'ਚ, ਕਈ ਵਾਰੀ ਚਲੋ ਪਸ਼ੂ ਪੱਕ ਕੇ ਤਿਆਰ ਹੁੰਦਾ ਵਾ। ਆਹ ਬੱਚਾ ਇਹਦਾ ਬਿਲਕੁਲ ਕੂਲਾ ਹੀ ਬੱਚਾ ਜਿਹੜਾ,
ਕੱਟੀ ਮਗਰ ਦੇ।
ਕੱਟੀ ਕੱਟੀ।
ਕੱਟੀ ਮਗਰ ਆ। ਬਾਕੀ ਇਹ ਆ ਵੀ ਮੱਝਾਂ ਕਾਫੀ ਗਿਣਤੀ 'ਚ ਸਾਰੀਆਂ ਲਾਗੇ ਲਾਗੇ ਬੱਝੀਆਂ ਵਾ। ਉਤਰਾ ਇਹ ਆ ਵੀ ਥੱਲੇ ਝੋਟੀ ਚੰਗੀ ਤਿਆਰ ਹੋਈ ਆ। ਕਿੰਨਾ ਕੁ ਬੋਲਾ ਤਿਆਰ ਕਰ ਗਈ ਉਤਰਾ?
ਇਹ ਭਾਜੀ ਅੱਠ ਕਿਲੋ ਬੋਲਾ ਆਇਆ ਥੱਲੇ ਦਾ।
ਕਿੰਨਾ ਕੁ ਉਤਰਾ ਕਰੀ ਜਾਊਗੀ?
ਬੱਚੇ ਨੂੰ ਸਾਲ ਆਪਣਾ ਚੰਗਾ ਦੁੱਧ ਤੇ ਮਾੜੇ ਬਾਰਾਂ ਤੇਰਾਂ ਕਿਲੋ ਦਊ, ਪਹਿਲਾਂ ਸੂਈ ਹੈ, ਮੂੰਹ ਛਿੱਗੀ ਆ।
ਅੱਛਾ, ਮੂੰਹ ਛਿੱਗੀ ਆ।
ਹਾਂਜੀ, ਇਹ ਹੈ ਵੀ ਉੱਧਰ ਦੀ ਮਈਆਂ ਦੀ ਕੱਟੀ ਆ, ਚੰਗੀ ਇਹ ਨਸਲ ਦੀ ਕੱਟੀ ਆ।
ਹਾਂ, ਆਖੋ ਦੰਦ ਪੁੱਟ
ਪਿੱਠ ਪੁੜਾ ਵੇਖੋ ਕਿੰਨਾ ਝਗਾਟਾ ਕਿੰਨਾ ਲੱਗਾ ਵਾ।
ਆ ਪਿੱਠ ਪੁੜੇ ਦੀ ਤਾਂ ਚੰਗੀ ਆ, ਤੁਹਾਡੇ ਬਰਾਬਰ ਹੀ ਜਿਹੜਾ ਮਤਲਬ ਕੱਦ ਕਾਠ ਵੇਖੋ।
ਹਾਂ ਹਾਂ, ਹਾਂਜੀ ਹਾਂ। ਨਹੀਂ, ਇਹਦਾ ਪਹਿਲਾ ਡੰਗਰ ਇਹਦੀ ਇਹਦੀ ਇਹ ਦਾ ਡੰਗਰ ਨਹੀਂ ਤਿਆਰ ਹੁੰਦਾ।
ਹਾਂਜੀ ਹਾਂਜੀ, ਕੱਦ ਕਾਠ ਪੱਖੋਂ ਚੰਗੀ ਆ।
ਹਾਂ ਹਾਂ,
ਕੋਈ ਔਵਲ ਨਹੀਂ ਕਿਤੇ ਪਹਿਲੇ ਦਿਨ ਇੰਨੀ ਇਹਨੇ ਕੀਤੀ, ਕੋਈ ਗੱਲ ਨਹੀਂ ਮਾਰਾ।
ਠੀਕ ਆ, ਚਲੋ ਹੁਣੇ ਦਿਖਾ ਦਿੰਨੇ ਇੱਕ ਵਾਰੀ।
ਦੇਖੋ ਥਣ ਕਿੱਦਾਂ ਝੋਟੀ ਕੱਢਦੀ ਹੈ।
ਦੇਖੋ ਤੇ ਵੇਖ ਥਣ ਕਿੰਨਾ।
ਪਸਮ ਗਈ ਜੇ ਵੀਰ ਜੀ? ਫਿਰ ਬੰਨੋ ਫਿਰ ਬੱਚਾ ਇੱਕ ਵਾਰੀ।
ਪਰਾਂ ਹੋਰ ਨਹੀਂ ਨਹੀਂ ਉਠਦੀ ਨਹੀਂ।
ਹਾਂ, ਦੇਖ ਸਕਦੇ ਜੀ,
ਥਣ ਬੜਾ ਸੋਹਣਾ ਕੱਢਿਆ ਜੀ, ਵੇਖੋ ਕਿੱਡਾ ਕਿੱਡਾ ਥਣ ਬਣਾ ਗਈ ਆ।
ਥਣ ਜਿਹੜਾ ਪਸਮ ਕੇ ਪੂਰਾ ਵਧੀਆ ਤਿਆਰ ਕਰ ਗਈ ਆ।
ਹਾਂ ਹਾਂ,
ਦਿਖਾ ਦਿਓ ਚਵਾ ਇੱਕ ਵਾਰੀ ਫਿਰ ਥਣ ਵੀ ਦੇ।
ਇਹ ਸੀਟ ਲੱਗ ਬੜੀ ਆ, ਕਿੱਦਾਂ ਮਰਜੀ ਚਵਾ ਵੇਖੋ ਕਿੱਦਾਂ ਲੱਗਾ ਵਾ।
ਲਓ
ਆਹ ਦੇਖ ਸਕਦੇ, ਸਾਫ਼ ਧਾਰ ਆ।
ਅਗਲੇ ਨੂੰ ਮਾਰ
ਅਗਲੇ ਥਣਾਂ ਦਾ ਵੀ ਚਵਾ ਦਿਖਾ ਦੇ। ਆਹ ਦੇਖ ਸਕਦੇ, ਸਾਫ਼ ਧਾਰਾਂ ਵਾ।
ਲਓ ਜੀ,
ਥਣ ਤੁਹਾਨੂੰ ਹੁਣੇ ਦਿਖਾ ਦਿੰਨੇ ਲਾਗੇ ਤਾਂ। ਲਿਆ ਖੋਲੋ ਫਿਰ, ਤੋਰ ਦਈਏ ਇੱਕ ਵਾਰੀ।
ਲਓ ਹਟ
ਪਸਮਾ ਕੇ ਥਣ ਜਿਹੜਾ ਪੂਰਾ ਵਧੀਆ ਹੱਥ ਦੀ ਚਵਾਈ ਵਾਲਾ ਤਿਆਰ ਕਰਦੀ ਹੈ। ਇਹ ਵੀ ਜੇ ਥੋੜੇ ਦਿਨ ਹੋਏ ਸੂਈ ਨੂੰ।
ਆ ਲਓ।
ਹਾਂ, ਦੇਖ ਸਕਦੇ ਜੀ। ਬਾਕੀ ਚੰਗੀ ਜਵਾਨ ਹੈ ਝੋਟੀ, ਪੂਰੀਆਂ ਵੱਡੀਆਂ ਮੱਝਾਂ ਜੀ ਆ ਜਿਹੜੀ।
ਬੇਲ ਬੂਲ ਵੇਖੋ ਕਿੱਦਾਂ ਲੰਮਾ, ਕਿੰਨੀ ਸਰੀਰ ਦੀ ਵਧੀਆ ਵਾ, ਬਰੀਕ ਚਮੜੀ ਆ, ਸੋਹਣੀ ਚੰਗਾ।
ਆਜੋ, ਲੈ ਆਓ ਜੀ।
ਬੰਦੀ ਜੀ।
ਬੰਦ ਬੰਦ।
ਚਲੋ ਓਏ ਉਧਰ
ਬਾਕੀ ਜਿੰਨੀਆਂ ਮੱਝਾਂ ਤੁਹਾਨੂੰ ਵਿਖਾਉਣੀਆਂ ਵਾ, ਸਾਰੀਆਂ ਤੋਂ ਉੱਚੀ ਇਹੀ ਆ।
ਓਏ ਥਾਂ ਓਏ।
ਕਿੰਨਾ ਫਿਰ ਵੀਰ ਜੀ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਵੀਰ ਜੀ ਲੈਣ ਦੇਣ ਵਾਲੀ ਗੱਲ ਕਰਨੀ ਇੱਕ ਤੀਹ ਜੋ।
ਇੱਕ ਲੱਖ ਤੇ ਤੀਹ ਹਜ਼ਾਰ।
ਹਾਂਜੀ,
ਬਾਕੀ ਮਾਨਤਾਨ ਮੌਕੇ ਤੇ ਕਰ ਦੋਗੇ?
ਵੀਰ ਜੀ ਨਾ ਪੰਜੀ ਨਾ ਤੀਹ,
ਕਰਾਂ।
ਅੱਛਾ ਅੱਛਾ, ਇੱਕ ਬਾਈ ਦੀ।
ਇੱਕ ਬਾਈ ਦੀ ਦੇ ਦਾਂਗੇ। ਹਾਂਜੀ, ਬਾਈ ਦੇ ਦੇਣ ਵਾਲੇ ਪਾਸੇ ਪਈਏ, ਬਹੁਤਾ ਰੇਟ ਕਰਕੇ ਜ਼ਿਆਦਾ ਨਹੀਂ ਪੈਸੇ ਮਿਲ ਜਾਣੇ, ਜਾਇਜ਼
ਆਹ ਨਹੀਂ, ਸਹੀ ਗੱਲ ਆ, ਬਾਅਦ ਚ ਫਿਰ।
ਹਾਂਜੀ, ਬਾਕੀ
ਕਰਾਂਗੇ ਤੇ ਜਾਇਜ਼ ਹੀ ਅਗਲਾ ਹੀ ਭੈਣ ਭਰਾ ਲੈ ਕੇ ਖੁਸ਼ ਹੋਊਗਾ।
ਠੀਕ ਆ।
ਹਾਂਜੀ,
ਬਾਕੀ ਵੱਡੀ ਝੋਟੀ ਹੈ।
ਤੇ ਦੁੱਧ ਕਿੰਨਾ ਕੁ ਭਰੀ ਜਾਊਗੀ ਇਹ?
ਦੁੱਧ ਚਲੋ ਬਹੁਤਾ ਨਹੀਂ, ਗਿਆਰਾਂ ਬਾਰਾਂ ਕਿਲੋ ਤੇ ਪਹਿਲਾਂ ਕੱਟੀ ਭਰੂਗੀ ਇਹ।
ਠੀਕ ਹੈ ਜੀ,
ਹਾਂਜੀ, ਹੋਰ
ਹਾਂਜੀ
ਠੀਕ ਹੈ। ਬਾਕੀ ਇਹ ਆ ਵੀ ਇਹਦਾ ਇਕੱਲਾ ਦੁੱਧ ਦਾ ਮੁੱਲ ਨਹੀਂ ਆ, ਸੌਣ ਪੁਣੇ ਦਾ।
ਹਾਂਜੀ, ਪਹਿਲਾਂ ਪਹਿਲਾਂ ਝੋਟੀ ਆ, ਪੰਜ ਚਾਰ ਵਿੱਚ ਆਉਣ ਵਾਲੀ ਆ।
ਹਾਂਜੀ ਹਾਂਜੀ, ਕੱਦ ਵਜਨ ਦਾ ਵੀ ਮੁੱਲ ਆ ਜਿਹੜਾ ਇਹਦਾ।
ਬਾਕੀ ਵੱਡੀ ਝੋਟੀ ਹੈ ਜੀ।
ਠੀਕ ਆ, ਚਲੋ ਆ ਵੀ ਝੋਟੀ ਖੋਲ ਲਓ ਹੁਣ ਫਿਰ।
ਲਓ ਵੀਰ ਜੀ,
ਇਹ ਕਿੰਨਵਾਂ ਸੂਆ ਸੂਈ ਆ?
ਇਹ ਦੂਜੇ ਜੀ।
ਇਹ ਦੂਸਰਾ ਸੂਆ ਸੂਈ। ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਭਾਜੀ ਵੀਹਾਂ ਕੁ ਦਿਨਾਂ ਦਾ ਬੱਚਾ ਜੋ ਪੰਜਾਂ।
ਵੀਹ ਦਿਨ ਹੋ ਗਏ ਆ ਇਹਨਾਂ ਵੀ ਕਹਿੰਦੇ ਸੂਈ ਨੂੰ।
ਹਾਂਜੀ,
ਬਾਕੀ ਜੇ ਜਿਹੜਾ ਵੀਡੀਓ ਬਣਾਉਣ ਦਾ ਟਾਈਮ ਆਪਣਾ ਦੁਪਹਿਰ ਦਾ ਵਾ, ਕੋਈ ਵੀਰ ਉਸ ਹਿਸਾਬ ਨਾਲ ਹਵਾਨੇ ਦਾ ਅੰਦਾਜ਼ਾ ਲਾਵੇ। ਆ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ।
ਪਾਣੀ ਪੀ ਲੈਂਦੇ। ਆ ਜਾ, ਆ ਜਾ ਓਏ, ਆ ਜਾ ਨਾ। ਓਏ ਆ ਜਾ।
ਬਾਕੀ ਇਹ ਆ ਵੀ ਚਲੋ ਕੱਦ ਕਾਠ ਇਹਦਾ ਵੀ ਚੰਗਾ ਵਾ, ਥੱਲੇ ਵੀ ਸਫਾਈ ਚ ਜਿੰਨੀ ਵੀ। ਆ ਜਾਓ, ਲੈ ਆਓ ਜੀ, ਲੈ ਆਓ,
ਹੈ ਹੀ ਹੈ। ਬਾਕੀ ਜੋ ਬਹੁਤ ਸੋਹਣਾ ਹੈ।
ਹੌਲੀ ਹੌਲੀ ਲੈ ਜਾਓ ਵੀਰ ਜੀ।
ਬਸ ਬਸ ਬਸ, ਇਹ ਬੰਦੀ ਉਸੇ
ਬੰਦ ਬੰਦ। ਅਜੇ ਟਾਈਮ ਜਿਹੜਾ ਦੁਪਹਿਰ ਦਾ, ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨੇ ਜਿਹੜੇ ਤਿਆਰ ਕਰੂਗੀਆਂ।
ਨਾਲ ਉਹ ਨਾਲ
ਹਾਂ, ਦੇਖ ਸਕਦੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਵੀਰ ਜੀ ਅੱਠ ਕਿਲੋ ਹੋਊਗਾ ਨੌ, ਪਰ ਗਰੰਟੀ ਅੱਠ ਦੀ ਹੋਊ ਦੋਵਾਂ ਟਾਈਮ।
ਅੱਠ ਕਿਲੋ ਤਿਆਰ ਆ।
ਨਹੀਂ, ਉਹ ਚੰਗਾ ਨਾ, ਅਗਲੇ ਘਰ ਜਾ ਕੇ ਨਿਕਲੇ, ਅਗਲਾ ਭੈਣ ਭਰਾ ਖੁਸ਼ ਹੁੰਦਾ ਵਾ।
ਹਾਂਜੀ ਹਾਂਜੀ।
ਆ ਨਹੀਂ, ਸਹੀ ਗੱਲ ਆ
ਹਾਂਜੀ ਹਾਂਜੀ।
ਇਹ ਮਹੀਨੇ ਦਾ ਬੱਚਾ ਲਾ ਕੇ ਚਲੋ, ਬੱਚਾ ਆਖੋ ਤੇ ਵਿਖਾ ਦਿੰਦੇ ਤੈਨੂੰ।
ਵੀ ਜਿਹੜਾ ਪੱਕ ਮਗਰ ਕੀ ਉਤਰਾ ਇਹਦੇ ਮਗਰ ਕੱਟਾ।
ਮਗਰ ਕੱਟਾ ਜੀ।
ਚਲੋ ਬੱਚੇ ਹੁਣੇ ਇਕੱਠੇ ਵਿਖਾ ਦਿਆਂਗੇ ਸਾਰੇ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਤੇ ਲੈਣ ਦੇਣ ਵਾਲੀ ਗੱਲ ਕਰਨੀ ਭਾਜੀ ਪਚਾਸੀ ਹਜ਼ਾਰ ਚ।
ਅੱਛਾ, ਵਿੱਚੋਂ ਕੋਈ ਮਾਨਤਾਨ?
ਹਾਂ,
ਨਹੀਂ ਵੀਰ ਜੀ, ਨਾ ਅੱਸੀ ਨਾ ਪਚਾਸੀ ਆ।
ਅੱਛਾ, ਹਾਂ,
ਹਾਂ ਨਾ ਕਰੀ ਆ ਨਾ ਵਿੱਚੋਂ ਸੋਚ ਹੀ ਹੋਣੀ ਆ, ਸੱਤਰ ਹਜ਼ਾਰ ਦੀ ਦੇ ਦਾਂਗੇ।
ਅੱਛਾ, ਸੱਤਰ ਦੀ ਦੇ ਦੇਣੀ ਹੈ।
ਦੇਣ ਵਾਲੇ ਪਾਸੇ ਪਈਏ ਤਾਂ ਜ਼ਿਆਦਾ ਮੰਗਿਆ ਜ਼ਿਆਦਾ ਨਹੀਂ ਮਿਲ ਜਾਣੇ।
ਆ ਨਹੀਂ, ਸਹੀ ਗੱਲ ਹੈ,
ਜਾਇਜ਼ ਕਰਾਂਗੇ, ਕਿਹੜਾ ਸੌਦਾ ਪਹਿਲੀ ਛੱਡੇ, ਕਿਹੜਾ ਗਾਹਕ ਫੋਨ ਲੱਭ ਜੇ ਵੇਚ ਜੇ।
ਸੱਤਰ ਤੋਂ ਸੱਤਰ ਦੀ ਦੇ ਦੇਣੀ ਜਿਹੜੀ ਆ।
ਹਾਂ, ਸੱਤਰ ਜੋ ਆਏ ਕਿਹੜਾ ਵੀ ਥੋੜਾ ਬਹੁਤਾ ਮਾਨ ਕਰ ਦਾਂਗੇ, ਜੋ ਸੋੜ ਕੁੜੀਆਂ ਕਰਨੀਆਂ ਕਰ ਦਾਂਗੇ, ਘਰ
ਅੱਛਾ, ਥੋੜਾ ਬਹੁਤਾ ਨੀਕੀ ਹੋ ਜਾਊਗਾ।
ਜ਼ਿਆਦਾ ਨਹੀਂ ਜੇ ਇਹਦੇ ਵਿੱਚ ਕੋਈ ਹੈ ਨਾ।
ਆਏਗਾ ਮਾਨ ਸਤਿਕਾਰ ਕਰਾਂਗੇ। ਆਹੋ ਆਹੋ।
ਠੀਕ ਹੈ ਜੀ।
ਹਾਂਜੀ ਹਾਂਜੀ।
ਪਹਿਲੀ ਵੀਡੀਓ ਬਣਾਉਂਦੇ ਤੁਹਾਡੇ ਕੋਲ ਮੈਂ ਤੇ ਉਹ ਮਾਲ ਉਸ।
ਅੱਛਾ, ਪਹਿਲੀ ਵੀਡੀਓ ਆ ਤੇ ਪਹਿਲੇ ਪਹਿਲੇ ਫੋਨਾਂ ਦੇ ਵੇਚਣੀਆਂ ਵਾ।
ਹਾਂਜੀ,
ਹਾਂ ਹਾਂ।
ਠੀਕ ਆ। ਤੇ ਹੁਣ ਆ ਗਈ, ਇਹ ਵੀ ਸੂਈ ਸਵਾਈ ਆ।
ਇਹ ਵੀ ਸੂਈ ਸਵਾਈ ਹੈ।
ਇਹਨੂੰ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਇਹ ਪਰਸੋਂ ਰਾਤ ਦੀ ਸੂਈ, ਅਜੇ ਗਿੱਲਾ ਨਾੜੂ ਬੱਚੇ ਦਾ,
ਅੱਛਾ, ਪਰਸੋਂ ਦੀ ਸੂਈ। ਇਹ ਤੇ
ਇਹ ਮਗਰ ਕੀ ਜੇ?
ਇਹਦੇ ਮਗਰ ਕੱਟਾ ਜੀ।
ਇਹ ਤੇ ਬੋਲਾ ਹੀ ਆ ਗਏ।
ਇਹ ਤਾਂ ਕੱਟਾ ਮਗਰ ਤਾਜੀ ਸੂਈ ਹੈ ਜੀ, ਥਾਣੇ ਬਾਗ ਜੋ ਵੇਖਣੇ ਜੀ।
ਅੱਜ ਲੈ ਆਓ। ਅਜੇ ਬੋਲੇ ਚ ਹੀ ਆ ਤੇ ਬਿਲਕੁਲ ਛੋਟੇ ਸਿੰਗ ਦੀ ਝੋਟੀ ਆ ਤੇ ਪੂਰੇ ਸ਼ਾਂਤ ਜਿਹੇ ਸੁਭਾਅ ਦੀ ਆ ਜਿਹੜੀ,
ਹਾਂਜੀ। ਹੂੰ
ਹਾਂਜੀ,
ਕੋਈ ਕਾਹਲੀ ਨਹੀਂ ਪੈਂਦੀ, ਕੋਈ ਕੁਛ ਨਹੀਂ।
ਬੋਲਾ ਵੇਖੋ, ਬਿੱਲੀਆਂ ਅੱਖਾਂ, ਵਧੀਆ ਝੋਟੀ ਆ।
ਉਹ ਨਾ ਕੋਈ ਗੱਲ ਨਹੀਂ ਭਾਈ, ਜਿੱਥੇ ਮਰਜ਼ੀ
ਠੀਕ ਆ। ਇਹ ਕਿੰਨਾ ਕੁ ਦੁੱਧ ਭਰੀ ਜਾਊਗੀ?
ਦੁੱਧ ਵੀ ਦਸ ਕਿਲੋ ਭਰੀ ਜਾਊਗੀ, ਬਹੁਤਾ ਨਹੀਂ ਜੀ।
ਜ਼ਮਾਨ ਨਾ ਦਸ ਕਿਲੋ ਜੀ।
ਗਰੀ ਸੇਵਾ ਦਾ ਮੁੱਲ ਆ ਕਰੀ ਆਪਣਾ। ਹਾਂਜੀ। ਹਾਂ ਹਾਂ।
ਹਾਂਜੀ ਹਾਂਜੀ, ਦਸ ਗਿਆਰਾਂ ਲੀਟਰ ਦੇ ਲਾਗੇ ਬੰਨੇ ਜਿਹੜਾ ਕਿ।
ਜੇ ਉਹ ਭੈਣ ਭਰਾ ਕੋਈ ਚੰਗੀ ਸੇਵਾ ਕਰ ਲੂਗਾ ਤੇ ਵੱਧ ਵੀ ਚੋ ਸਕਦਾ ਵਾ। ਪਰ ਆਹ ਕਿਹੜੇ ਦਿਨ ਹੁਣ ਦਿਨ ਹੁਣ ਜਾਣਦੇ ਆ, ਅਸਲ ਵਿੱਚ ਦੁੱਧ ਵਾਲੇ ਨਹੀਂ ਕਿ ਬਰਫ ਦੇ ਦੁੱਧ ਹੁੰਦਾ ਵਾ।
ਬਾਕੀ ਥਾਨ ਬੜਾ ਕਮਾਲ ਦਾ ਇਹਦੇ ਕੋਲ। ਹਾਂ ਹਾਂਜੀ ਹਾਂਜੀ
ਹਾਂ ਹਾਂ।
ਇਹਨੂੰ ਬੱਚਾ ਲਾ ਕੇ ਵੇਖੋ, ਬਹੁਤ ਸੋਹਣਾ ਥਣ ਕੱਢ
ਇਹ ਵੀ ਥਣ ਤੋਂ ਚੰਗਾ ਲੱਗਾ ਵਾ।
ਹਾਂਜੀ, ਥਾਨ ਜਿਹੜਾ ਬੜਾ ਕਮਾਲ ਦਾ ਇਹਦੇ ਕੋਲ।
ਹਾਂ ਹਾਂ।
ਅੱਜ ਲੈ ਆਓ। ਇਹ ਵੀ ਜਿਹਨੇ ਘਰੇ ਚੋਣੀ ਆ ਉਹਦੇ ਲਈ ਚੰਗੀ ਆ।
ਹਾਂਜੀ। ਇੱਕ ਹਮੇਸ਼ਾ ਵੀ ਜੀ ਤੁਸੀਂ ਜੋ ਵੀਡੀਓ ਪਾਉਂਦੇ ਆ, ਕਿਤੇ ਬਹਾਨੇ ਵਿੱਚ ਗੱਬ ਹੁੰਦਾ ਨਾ, ਇਹ ਮਹੀਂ ਦੁੱਧ ਵਾਲੀ ਹੁੰਦੀ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਕਿੰਨੀ ਹੈਗੀ ਹੈ, ਸਾਫ ਸੁਥਰੀ ਆ।
ਜਿੰਨੀ ਵੀ ਆ ਸਫਾਈ ਤੇ ਆ, ਚਲੋ ਬਾਕੀ ਥੱਲਿਓਂ ਚੰਗੀ ਬਣੀ ਆ।
ਹਾਂ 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 ਹਾਂ।
ਇੱਕ ਮਿੰਟ ਰੋਕਿਓ ਵੀਰ ਜੀ ਇੱਥੇ ਨੂੰ। ਆਹ ਦੇਖ ਸਕਦੇ ਥਾਣੇ ਦੇ ਇੱਕ ਵਾਰੀ ਲਾਗੇ ਤੋਂ ਚੰਗੇ ਗੈਪ ਤੇ ਦੂਰ ਦੂਰ ਜਿਹੜਾ ਥਾਣ ਹੈ।
ਬੜਾ ਹੋ ਐ ਨੋਕਲਾ ਥਣ ਲੱਗਾ ਵਧੀਆ।
ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਤੇ ਇਹ ਕਿੰਨੇ ਦੀ ਦੇ ਦੇਣੀ ਫਿਰ ਆਪਾਂ?
ਇਹ ਜਿੰਨ ਮੁੱਲ ਤੇਰਾ ਪਚਾਨਵੇਂ ਕੰਡੇ ਆ, ਬਾਕੀ ਤੁਸੀਂ ਸਿਆਣੇ ਜੋ, ਬਾਕੀ ਤੁਸੀਂ ਵੇਖੋ।
ਇਹ ਵੇਚਣ ਵਾਲੀ ਗੱਲ ਨਹੀਂ ਜੇ ਫਿਰ।
ਹਾਂਜੀ,
ਚਲੋ ਵੀਰ ਜੀ, ਨਾ ਨੱਬੇ ਨਾ ਪਚਾਨਵੇਂ ਆ, ਹਾਂ ਨਾ ਛਿਆਸੀ ਹਜ਼ਾਰ ਦੀ ਦੇ ਦਾਂਗੇ, ਦੇ ਦਾਂਗੇ।
ਅੱਛਾ ਅੱਛਾ, ਛਿਆਸੀ ਹਜ਼ਾਰ ਦੀ ਦੇ ਦੇਣੀ।
ਦੇਣ ਵਾਲੇ ਪਾਸੇ ਪਈ ਹੈ, ਠੀਕ ਹੈ ਨਾ ਗੱਲ?
ਚਲੋ ਠੀਕ ਹੈ। ਹਾਂਜੀ ਹਾਂਜੀ, ਸਹੀ ਗੱਲ।
ਆਹੋ, ਕੋਈ ਭੈਣ ਭਰਾ ਖੜੇ ਯਾਦ ਕਰੇ ਵੀ ਠੀਕ ਆ, ਕੋਈ ਜਾਇਜ਼ ਆ ਰੇਟ ਵੀ ਹੈ, ਸਾਫ ਸੁਥਰੀ ਆ, ਲੇਵਾ ਵੇਖੋ ਕਿੱਦਾਂ ਸੋਹਣਾ ਲੱਗਾ, ਥਣ ਥਣ ਵਿਰਲਾ ਲੱਗਾ ਵਾ।
ਹਾਂਜੀ, ਆਹ ਦੇਖ ਸਕਦੇ ਠੀਕ ਹੈ ਜੀ।
ਹਾਂਜੀ ਹਾਂਜੀ।
ਲੋ
ਲਿਆਵਾ ਵੀ ਖੋਲ ਲਓ ਫਿਰ। ਇਹ ਸੂਈ, ਇਹ ਗੱਭਣ ਜੇ?
ਇਹ ਗੱਬਣ ਭਾਜੀ।
ਇਹ ਗੱਭਣ ਆ ਗਈ ਹੈ। ਬਾਕੀ ਪੂਰੀ ਭਾਰੀ ਹੈ ਮੱਝ ਇਹ ਵੀ ਤੇ ਬਿਲਕੁਲ ਗੋਲ ਸਿੰਗ ਦੀ ਆ, ਛੋਟੇ ਸਿੰਗ ਦੀ ਝੋਟੀ ਹੈ ਇਹ ਵੀ।
ਚੰਗੀ ਝੋਟੀ ਸਾਫ ਸੁਥਰੀ ਜੀ। ਉਹਦਾ ਰੰਗ ਦੱਸਦੀ ਆ।
ਕਿੰਨਵਾਂ ਸੂਆ ਸੂਣਾ ਇਹਨੇ?
ਓਏ ਐਨੂੰ ਐਨੂੰ।
ਇਹਦੇ ਸੂਆ ਕਿੰਨਵਾਂ ਸੂਣਾ ਜੀ?
ਇਹ ਦੂਜੇ ਜੀ।
ਦੂਸਰਾ ਸੂਆ ਇਹਨੇ ਸੂਣਾ ਵਾ।
ਹਾਂਜੀ।
ਆਹ ਦੇਖ ਸਕਦੇ, ਬਿਲਕੁਲ ਗੋਲ ਸਿੰਗ ਦੀ ਝੋਟੀ ਹੈ ਵੀ, ਛੋਟੇ ਸਿੰਘ,
ਅਜੇ ਮੂੰਹ ਇਹ ਵੀ ਮਾੜਾ ਜਵਾਨ ਨਹੀਂ ਹੋਈ।
ਅਜੇ ਮੂੰਹ ਜਵਾਨ ਨਹੀਂ ਹੋਈ ਕਹਿੰਦੇ।
ਹਾਂ,
ਬਾਕੀ ਤਿਆਰੀ 'ਚ ਹੀ ਆ ਲਗਭਗ, ਇਹਨੇ ਬਹੁਤਾ ਟਾਈਮ ਨਹੀਂ ਖੜਨਾ ਹੁਣ,
ਦੋ ਦੋ ਚਾਰ ਦਿਨ ਹੀ ਦਊਗੀ।
ਇੱਕ ਦੋ ਦਿਨਾਂ ਦੀ ਖੇਡ ਹੀ ਆ ਬਸ, ਭਾਵੇਂ ਅੱਜ ਹੀ ਸੂਵੇ ਤੇ ਭਾਵੇਂ ਦੋ ਦਿਨ ਲੈ ਜੇ। ਅੱਜ ਲੈ ਆਓ। ਤੇ ਇਹ ਤੇਰਾ ਦੁੱਧ ਕਿੰਨਾ ਕੁ ਭਰੀ ਜਾਊਗੀ?
ਇਹ ਭਾਜੀ ਪਹਿਲੇ ਵੀ ਹੋਏ ਨੇ ਬਾਰਾਂ ਕਿਲੋ ਕੱਢਿਆ ਝੋਟੀ ਨੇ।
ਅੱਛਾ, ਪਿਛਲੇ ਸੂਏ ਪਹਿਲੇ ਸੂਏ ਬਾਰਾਂ ਲੀਟਰ ਇਹਨੇ ਕੱਢਿਆ।
ਹਾਂਜੀ।
ਬਾਕੀ ਐਰਕੀ ਵੀ ਜਿਹੜਾ ਸਾਂਭ ਵਾਲਾ ਲੈ ਜਾਊਗਾ ਤੇ ਦੁੱਧ ਚੰਗਾ ਭਰੀ ਜਾਊਗੀ। ਸੋਹਣੀ ਝੋਟੀ ਫੱਬਦੀ ਆ ਉਦਾਂ, ਇਹ ਆ ਵੀ ਝੋਟੀ ਹੈ ਭਾਰੀ ਆ ਉਦਾਂ, ਕੱਦ ਵਜਨ ਵਾਲੀ ਆ,
ਚਲੋ,
ਭਲਵਾਨਾਂ ਵਰਗੀ ਚਾਲ ਆ ਇਹਦੀ।
ਆਨੇ ਬਹੁਤ ਚੰਗੀ ਹੈ, ਠੰਡੀ ਧੀਰੀ ਹੈ।
ਸ਼ਾਂਤ ਜਿਹੇ ਸੁਭਾਅ ਦੀ ਆ ਤੇ ਥਣ ਵੀ ਚੰਗਾ ਲੱਗਾ।
ਬਹੁਤ ਠੰਡੀ, ਭਾਵੇਂ ਏਦਾਂ ਬਹਿ ਜਾ ਥੱਲੇ ਜੀ।
ਸਾਲ ਕਿੰਨੀ ਹੈਗੀ
ਤੇ ਬਾਕੀ ਆ ਥਣ ਇਹਦੇ ਦੇਖ ਸਕਦੇ ਆ ਆਪਾਂ,
ਉਹ ਨਾ ਕਰਿਆ ਕਰੋ।
ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਆ। ਤੇ ਇਹਦਾ ਫਿਰ ਮੁੱਲ
ਇਹਦਾ ਮਾੜਾ ਇੱਕ ਪੱਚੀ ਆ।
ਇੱਕ ਲੱਖ ਤੇ ਪੰਜੀ ਹਜ਼ਾਰ।
ਹਾਂਜੀ।
ਸੋਰੀ ਸਾਹਿਬ, ਜਾਇਜ਼ ਕਰੀਏ
ਕਿੰਨੇ ਦੀ ਦੇਣੀ?
ਤੁਸੀਂ ਦੱਸ ਦਿਓ ਬਾਬਾ ਜੀ, ਉਹ ਲੈਣ ਦੇਣਾ ਇਹ ਹੈ।
ਜੇ ਅੱਜ ਹੀ ਕਰਦਾ ਫਿਰ।
ਵੀਰ ਜੀ, ਨਾ ਪੰਜੀ ਨਾ ਵੀਹ,
ਅੱਛਾ,
ਇੱਕ ਪੰਦਰਾਂ ਹੀ ਦੇ ਦਈਏ,
ਵੇਖ ਲਓ ਕੋਈ ਹਜ਼ਾਰ ਦੋ ਹਜ਼ਾਰ ਦੀ ਕਸਰ ਹੈਗੀ ਤੇ ਕੱਢ ਦੋ।
ਬਾਰਾਂ ਹੀ ਦੇ ਦਾਂਗੇ।
ਅੱਛਾ, ਇੱਕ ਬਾਰਾਂ ਦੀ।
ਜਾਇਜ਼ ਬਿਲਕੁਲ, ਤੁਹਾਡਾ ਮਾਨ ਸਰਕਾਰ ਕੀਤਾ ਵਾ।
ਲੈਣ ਦੇਣ ਕੋਈ ਛੋਟ ਹੀ ਹੋਣੀ ਜੀ ਇਹ ਚੋਂ।
ਠੀਕ ਆ, ਇੱਕ ਬਾਰਾਂ ਦੀ ਛੋਟ ਹੋ ਜਾਊਗੀ ਮੌਕੇ ਤੇ।
ਹਾਂਜੀ ਹਾਂਜੀ, ਆ ਦੇ ਦਾਂਗੇ, ਛੋਟ ਹੋ ਜੂ ਮੌਕੇ ਤੇ।
ਠੀਕ ਹੈ ਜੀ।
ਪਰ ਝੋਟੀ ਚੰਗੀ ਉਹ ਤਾਂ ਉਹਨਾਂ ਦੀ ਜੋ ਬੋਲਣ ਦੇ ਆ, ਝੋਟੀ ਉਹਨੇ ਦੀ ਆ, ਪਰ ਜਾਇਜ਼ ਦੇਣੇ ਆ ਵੀ ਪਹਿਲਾਂ ਵੀਡੀਓ ਪਈ ਇਹਦੇ ਸੌਦੇ ਵਿਕ ਜਾਣ।
ਅੱਛਾ, ਠੀਕ ਆ।
ਹਾਂਜੀ ਹਾਂਜੀ,
ਤੇ ਆ ਵੀ ਗੱਭਣ ਆ ਗਈ।
ਇਹ ਵੀ ਗੱਭਣ ਜੀ ਵੱਡੀ ਮੈਂ।
ਠੀਕ ਹੈ। ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਵੇਖੋ ਮਾੜਾ ਬਹਾਨੇ ਦਾ ਹਿਸਾਬ ਲਾਓ ਤੁਸੀਂ ਕਿੱਦਾਂ ਗਾਈਆਂ ਵਾਂਗੂ ਇਹਦਾ ਬਹਾਨਾ ਵਾ।
ਥੱਲਿਆਂ ਬੜੀ ਚੰਗੀ ਤਿਆਰ ਹੁੰਦੀ ਹੈ।
ਇਹ ਘਰਾਂ ਵਾਲੇ ਨੇ ਗਰੰਟੀ ਦੇਈ ਜਾਂਦੇ ਆ ਵੀ ਚੌਦਾਂ ਪੰਦਰਾਂ ਹੀ ਕੱਢੀ ਜਾਊਗੀ, ਪਰ ਫਿਰ ਵੀ ਚਲੋ ਮੂਲੀ ਗੱਲ ਗਿਆਰਾਂ ਬਾਰਾਂ ਕਿਲੋ ਦੁੱਧ ਇਹੋ ਜਿਹੀ ਮਹੀਂ ਦੇ ਦਿੰਦੀ ਆ।
ਅੱਛਾ,
ਸੱਤ ਘਾਟ ਵਾਲੀ ਆ, ਲੰਮੀ ਮਹੀਂ ਆ।
ਬਾਕੀ ਭਾਰੀ ਆ ਮੱਝਾਂ, ਚਲੋ ਸਾਰੀਆਂ ਹੀ ਭਾਰੀਆਂ ਵਾ, ਕੱਦ ਵਜਨ ਵਾਲੀਆਂ ਵਾ, ਡੇਰੀਆਂ ਚੋਣ ਵਾਲੀਆਂ ਮੱਝਾਂ। ਆਜੋ ਲੈ ਆਓ। ਬਾਕੀ ਥਣ ਜਿਹੜਾ ਇਹਦੇ ਕੋਲ ਵੀ ਚੰਗਾ ਲੱਗਾ ਵਾ, ਜਿੰਨੀਆਂ ਵੀ ਆ ਚਲੋ ਸਫਾਈ 'ਚ ਆ।
ਹਾਂਜੀ।
ਬਾਕੀ ਜਿਹੋ ਜਿਹੀ ਚੀਜ਼ ਉਹੋ ਜਿਹਾ ਮੁੱਲ।
ਆ ਡੇਅਰੀ ਵਾਲੀ ਮਹੀਂ ਆ, ਚੰਗੀ ਆ।
ਡੇਰੀਆਂ 'ਚ ਚੋਣ ਵਾਲੀਆਂ ਮੱਝਾਂ ਹੁੰਦੀਆਂ ਇਹੋ ਜਿਹੀਆਂ। ਸਰੀਰੋਂ ਵੀ ਭਾਰੀ ਆ ਤੇ ਥੱਲਿਆਂ ਵੀ ਚੰਗੇ ਖੁੱਲੇ ਹਵਾਨੇ ਦੀ ਮਾਲਕ ਆ।
ਦੋ।
ਆਹ ਦੇਖ ਸਕਦੇ ਹਵਾਨਾ ਇਹਦਾ,
ਹਜੇ ਬਾਨੀ ਦੇ ਥੱਲੇ ਬਹੁਤ ਜ਼ਿਆਦਾ ਠੰਡੀ ਧੀਰੀ ਇਸ ਤਰ੍ਹਾਂ।
ਬਾਕੀ ਠੰਡੀ ਧੀਰੀ ਬੜੀ ਭਾਜੀ ਇਹਦੀ।
ਤੇ ਥਣ ਇਹਦੇ ਦੇਖ ਸਕਦੇ ਲਾਗੇ ਤੋਂ।
ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਅਜੇ ਅਜੇ ਆ ਸਾਰੀ ਭਰਨੀ ਆ, ਅਜੇ ਸਾਰੀ ਪਛਾਣ ਹੋਣੀ।
ਇਹ ਬਾਨੀ ਬੜੀ ਇੰਨੀ ਨਹੀਂ ਹੋਰ ਪਛਾਣ ਹੋਣੀ ਆ। ਹਾਂਜੀ, ਢਿੱਲਾਂ ਬੜੀਆਂ ਵਾ
ਠੀਕ ਆ। ਤੇ ਇਹਦਾ ਝੋਟੀ ਦਾ ਕੀ ਮੁੱਲ ਜੇ?
ਇਹਦਾ ਭਾਜੀ ਇੱਕ ਦਾ।
ਇੱਕ ਲੱਖ ਤੇ ਦਸ ਹਜ਼ਾਰ।
ਹਾਂਜੀ।
ਕਿੰਨੇ ਦੀ ਦੇ ਦੀ?
ਵੀਰ ਜੀ, ਨਾ ਦਸ ਨਾ ਪੰਜ।
ਅੱਛਾ,
ਹਾਂ ਨਾ ਜਿਹੜੀ ਛੋਟ ਹੀ ਕਰਨੀ ਨਾ ਵਿੱਚੋਂ ਲੱਖ ਦੀ ਦੇ ਦਾਂਗੇ, ਪੂਰੀ ਦੇ ਦਾਂਗੇ।
ਹਾਂਜੀ, ਪੂਰੇ ਦੀ। ਠੀਕ ਹੈ।
ਹਾਂਜੀ, ਹਾਂ,
ਬਾਕੀ ਤੀਜੇ ਸੂਏ ਝੋਟੀ ਹੈ ਜੀ।
ਚਲੋ ਬਾਕੀ ਮੌਕੇ ਤੇ ਹੋ ਜਾਊਗਾ
ਹਾਂਜੀ,
ਮੌਕੇ ਤੇ ਉਹਦਾ ਮਾਨ
ਮਾਨਤਾਨ।
ਹੋ ਜੂ ਹੋ ਜੂ।
ਸਤਿਕਾਰ ਹੋਊਗਾ, ਜ਼ਰੂਰ ਹੋਊਗਾ ਰਾਏ ਦਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਹ ਜਿਹੜੀ ਨੀਲੀ ਦੀ ਝੋਟੀ ਆ ਗਈ ਜੇ, ਸੂਈ ਸਵਾਈ ਹੈ ਵੀ?
ਹਾਂਜੀ, ਇਹ ਨਹੀਂ। ਹਾਂਜੀ, ਇਹਦਾ ਬੱਚਾ ਮਰ ਗਿਆ ਜੀ।
ਅੱਛਾ, ਇਹਦਾ ਬੱਚਾ ਨਹੀਂ ਹੈਗਾ।
ਹਾਂਜੀ,
ਕਿੰਨਾ ਚਿਰ ਹੋ ਗਿਆ ਤੁਹਾਡੇ ਅੰਦਾਜ਼ੇ ਨਾਲ?
ਮਹੀਨੇ ਦੇ ਲਾ ਲਓ ਮਾੜਾ ਬੱਚਾ ਉਹਦਾ ਚਲੋ ਵੀ।
ਕਿਤੇ ਮਹੀਨਾ ਵੀ ਜੀ ਕੋਈ ਡੇਢ ਵੀ ਗਿਣ ਸਕਦਾ, ਕੋਈ
ਹਾਂਜੀ
ਠੀਕ।
ਬੱਚਾ ਹੀ ਮਗਰ ਹੈ ਨੀਗਾ। ਹਾਂਜੀ,
ਹਾਂਜੀ
ਹੁਣ ਤੇ ਚਲੋ ਦੁੱਧ ਦੇ ਸਿਰ ਤੇ ਜਾਣੀ ਆ।
ਆਹ ਮੌਕੇ ਦੇ ਉੱਤੇ ਜੋ ਮਰਜ਼ੀ ਗਿਣ ਸਕਦਾ ਵੀ ਮਹੀਨੇ ਦੀ ਗਿਣ ਲੈ, ਡੇਢ ਦੀ ਗਿਣ ਲੈ, ਪਰ ਇਹ ਵੀ ਹੈ ਥੱਲੋਂ ਜਾਪਣ ਦੀ ਆ ਮਹੀਂ, ਥਣ ਭਾਂਡੇ ਵਾਲੀ ਆ, ਸਾਫ ਸੁਥਰੀ ਆ, ਵਿਰਲਾ ਥਣ ਆ, ਨਸਲੀ ਮਹੀਂ, ਬੱਗੀ ਨਾਸ ਦੀ, ਟੇਢਾ ਚੀੜਿਆ।
ਹਾਂਜੀ ਹਾਂਜੀ ਹਾਂਜੀ। ਚਲੋ ਆਜੋ ਲੈ ਆਓ। ਨੀਲੀ ਦੀ ਝੋਟੀ ਆ,
ਇਹ ਵੀ ਨਵਾਂ ਡੰਗਰ ਆ, ਗਾਂ ਸੂਆ ਦੋ ਸੂਏ ਚੋਣ ਵਾਲੀ ਆ।
ਹਾਂਜੀ। ਇਹ ਮੂੰਹ ਛਿੱਗੀ ਆ ਜੀ।
ਟੇਢੇ ਕੱਟਦੀ ਆ, ਬਿੱਲੀਆਂ ਅੱਖਾਂ ਵਾਲੀ ਆ।
ਹਾਂ ਹਾਂ, ਬੱਗੀ ਨਾਸ ਦੀ ਆ, ਇਹਦੀ ਝੋਟੀ ਬਹੁਤ ਘੱਟ ਮਿਲਦੀ ਆ।
ਹਾਂਜੀ ਹਾਂਜੀ।
ਯਾਰ ਆ।
ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ ਆ।
ਹਾਂਜੀ
ਹਾਂ ਦੇਖ ਸਕਦੇ ਥਣ ਇਹਦੇ ਲਾਗੇ ਤੋਂ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਭਾਜੀ, ਕਹਿਣ ਨੂੰ ਦਸ ਕਹਾਂਗੇ, ਨੌ ਕਿੱਲੋ ਦੀ ਗਰੰਟੀ ਹੋਊ। ਇਹਨੂੰ ਜੀ ਕਰਦਾ ਏਦਾਂ ਭਾਵੇਂ ਥਾਪੀ ਮਾਰ ਕੇ ਮਾੜਾ ਚੋਕਰ ਪਾਓ ਤੇ ਬਹਿ ਜਾਓ।
ਪੱਕਾ ਦੁੱਧ ਤਿਆਰ ਜਿਹੜਾ। ਤੇ ਥਣ ਥੁਣ ਪੂਰੇ ਓਕੇ ਆ?
ਓਕੇ ਜੇ ਥਾਂ ਦੀ ਸਾਡੀ ਫੁੱਲ ਗਰੰਟੀ ਹੋਊ, ਨਾ ਮਿਲੋ ਤਾਂ ਵੀ ਸਾਡੀ ਵਾਪਸੀ ਹੋਊ।
ਇੱਥੇ ਦੇ ਵਿੱਚ ਪਹਾੜੇ ਤੇ ਮਿਲਦੀ, ਦੂਜੇ ਦੇ ਘਰ ਹੋ ਸਕਦਾ ਕਿਦਾਂ ਨੂੰ ਟੀਕਾ ਵੀ ਲਵਾ ਸਕਦੀ ਆ।
ਨਹੀਂ ਜੀ ਨਹੀਂ।
ਅੱਛਾ,
ਨਹੀਂ ਨਹੀਂ, ਚਲੋ ਬਗਾਨੇ ਘਰ
ਹਾਂ ਹਾਂ।
ਹਾਂਜੀ।
ਹੀ ਬਾਈ ਜਾਂ ਨਹੀਂ ਵੀ ਅਕਲੇ ਉੱਠ ਕੇ ਥਾਂ ਕਰ ਸਕਦੀ ਆ।
ਨਹੀਂ ਨਹੀਂ, ਸਹੀ ਗੱਲ ਆ ਤੁਹਾਡੀ।
ਹਾਂਜੀ।
ਠੀਕ ਆ।
ਹਾਂਜੀ,
ਤੇ ਇਹ ਕਿੰਨੇ ਕੁ ਮੁੱਲ ਵਾਲੀ ਜੇ?
ਮੁੱਲ ਤਾਂ ਵੀਰ ਜੀ ਦਾ ਪਚਾਸੀ ਹਜ਼ਾਰ ਇਹਦਾ ਲਈ ਤੇ ਮਹਿੰਗੀ, ਚਲੋ ਹੁਣ ਸਾਨੂੰ ਥੋੜਾ ਬਹੁਤਾ।
ਅੱਛਾ,
ਨਹੀਂ ਵੀਰ ਜੀ, ਜਾਇਜ਼ ਪਾ ਦੀ, ਨਾ ਅੱਸੀ ਨਾ ਪਚਾਸੀ ਆ, ਉਹਦੇ ਵਿੱਚੋਂ ਛੋਟ ਹੀ ਕਰਨੀ, ਹਾਂ ਨਾ ਹੀ ਸੱਤਰ ਹਜ਼ਾਰ ਦੀ ਦੇ ਦੇ ਦਾਂਗੇ।
ਕਿੰਨਾ? ਅੱਛਾ ਅੱਛਾ, ਸੱਤਰ ਹਜ਼ਾਰ ਦੀ ਦੇ ਦੇਣੀ ਹੈ। ਠੀਕ ਹੈ ਜੀ, ਠੀਕ ਹੈ।
ਆਹੋ,
ਤੇ ਆਹ ਝੋਟੀ ਗੱਭਣ ਆ ਗਈ ਜੇ?
ਹਾਂਜੀ, ਇਹ ਗੱਭਣ ਆ ਗਈ ਨਹੀਂ ਜੀ।
ਚੈੱਕ ਪਾਸ ਆ।
ਚੈੱਕ ਪਾ ਡਾਕਟਰ ਆਪਣੀ ਤਸੱਲੀ ਨਾਲ ਕੋਈ ਲੈ ਆਵੇ।
ਦੁੱਧ ਦਿੰਦੀ ਆ ਜਾਂ ਨਹੀਂ ਦਿੰਦੀ?
ਨਾ, ਦੁੱਧ ਨਹੀਂ ਦਿੰਦੀ।
ਅੱਛਾ, ਦੁੱਧੋਂ ਛੱਡ ਦਿੱਤੀ ਆ।
ਅੱਛਾ, ਦੁੱਧੋਂ ਛੱਡੀ ਆ ਤੇ ਪੰਜ ਮਹੀਨਿਆਂ ਦੀ ਚੈੱਕ ਪਾਸ ਆ।
ਹਾਂਜੀ ਹਾਂਜੀ, ਪੰਜ ਮਹੀਨੇ ਦੀ ਚੈੱਕ
ਹਾਂਜੀ,
ਤੇ ਸੂਆ ਪਹਿਲਾਂ ਹੀ ਸੂਈ ਜਾਪਦਾ ਹੈ।
ਪਾਸ।
ਪਹਿਲਾਂ ਸੂਈ ਅੱਗੇ ਇੱਕ ਸੂਆ ਜੀ।
ਇੱਕ ਸੂਆ ਸੂਪੀ ਤੇ ਹੁਣ ਗਾੜੀ ਦੂਸਰਾ ਸੂਆ ਇਹਨੇ ਸੂਣਾ ਹਨਾ।
ਹਾਂ ਹਾਂਜੀ।
ਹਾਂ, ਦੇਖ ਸਕਦੇ ਸੋਹਣੀ ਝੋਟੀ ਆ।
ਚੱਲ ਪੁੱਤ।
ਇਹ ਆ ਵੀ ਚਲੋ ਜਿਹੜਾ ਕੋਈ ਵੀਰ ਸੱਜਰ ਨਹੀਂ ਲੈ ਸਕਦਾ, ਉਹ ਇਹੋ ਜਿਹੀ ਝੋਟੀ ਜਿਹੜੀ ਇਸ ਤਰ੍ਹਾਂ ਗੱਭਣ ਲੈ ਕੇ ਤਿਆਰ ਕਰ ਲੇ।
ਹਾਂਜੀ,
ਚੰਗੀ ਝੋਟੀ ਵੀ ਜੀ, ਉਹ ਰੰਗ ਰੱਖਦੀ ਆ, ਸੋਹਣੀ ਆ।
ਮੂੰਹ ਚੌਕੀ ਜੋ ਜੀ।
ਪੂਰੀ ਸੱਬ ਦੀ ਆ ਝੋਟੀ, ਉਹ ਜਿਹਨੇ ਕੱਟੀ ਸਾਂਭਣੀ ਉਹਦੇ ਲਈ ਚੰਗੀ ਆ।
ਕਿੰਨੇ ਥਾਂ ਦੀ ਝੋਟੀ ਕੱਟੀ ਸਾਂਭਣੀ ਉਹਦੇ ਨਾਲ ਚੰਗੀ ਆ। ਹਾਂ ਹਾਂ,
ਲੈ ਜੀ।
ਆਜੋ ਲੈ ਆਓ। ਥੱਲਿਆਂ ਵੀ ਚੰਗੀ ਖੁੱਲੀ ਆ।
ਹਾਂਜੀ,
ਐ ਝੋਟੀ ਚੰਗੀ, ਉਹਦਾ ਰੰਗ ਰੱਖਦੀ ਆ ਤਾਂ।
ਲੋ
ਆਹ ਦੇਖ ਸਕਦੇ ਹੁਣ ਤਰ੍ਹਾਂ ਵੀ ਸਾਂਭੀ ਸੁੰਭੀ ਚੰਗੀ ਆ, ਰਾਜੀ ਆ ਝੋਟੀ। ਦੁੱਧੋਂ ਜਿਹੜੀ ਛੱਡਤੀ ਆ।
ਚੱਲ ਬਣਾ, ਚਲੋ।
ਆਹ ਥਣ ਦੇਖ ਸਕਦੇ ਨੇ,
ਇੱਧਰ ਨੂੰ ਓਏ ਓਏ।
ਆਹ ਝਾਲਰ ਦੇਖ ਸਕਦੇ ਪਿੱਛੇ ਇਹਦੀ। ਤੇ ਇਹਨੇ ਸੱਜਰ ਨੇ ਕਿੰਨਾ ਕੁ ਦੁੱਧ ਕੱਢਿਆ ਜੀ ਉਦਾਂ?
ਇਹਨੇ ਭਾਜੀ ਪਹਿਲੇ ਸੂਏ ਚੌਦਾਂ ਕਿਲੋ ਦੁੱਧ ਕੱਢਿਆ ਜੀ।
ਅੱਛਾ, ਪਹਿਲੇ ਸੂਏ ਹੀ।
ਹਾਂ ਹਾਂਜੀ।
ਤੇ ਇਹਦਾ ਮੁੱਲ ਮੁੱਲ ਇਹੋ ਜਿਹਾ ਕਰੀਏ ਵੀ ਸਾਂਭ ਕੇ ਡਬਲ ਹੀ ਹੋਵੇ,
ਹਾਂ, ਡਬਲ ਹੋ ਜੇ।
ਮੈਂ ਤੇ
ਫੇਰ ਹੀ ਸਾਂਭਣ ਦਾ ਫਾਇਦਾ।
ਕਿਉਂ ਖੇਚ ਲਿਆ, ਪੰਜ ਮਹੀਨੇ ਖੇਚ ਲੈ ਗਈ ਆ।
ਹਾਂਜੀ ਹਾਂਜੀ।
ਹਾਂ ਹਾਂ, ਪਾਉਣੀ ਜੋ ਮਰਜ਼ੀ ਪਾਓ, ਉਹ ਨਹੀਂ ਗੱਲ, ਦੇਣ ਵਾਲੇ ਪਾਸੇ ਕਰੀਏ।
ਬਾਬਾ ਜੀ ਅੱਸੀ ਪਾ ਲਈਏ। ਹਾਂਜੀ, ਤੁਸੀਂ ਦੱਸ ਦਿਓ ਮਾੜਾ ਕਿੰਨੇ ਦੀ।
ਵੀ ਜੇ ਨਾ ਪਝੱਤਰ ਨਾ ਅੱਸੀ ਆ, ਇਹ ਵੀ ਸੱਤਰ ਹਜ਼ਾਰ ਦੀ ਦੇ ਦਾਂਗੇ।
ਅੱਛਾ, ਸੱਤਰ ਹਜ਼ਾਰ ਦੀ ਤੇ ਇੱਕ ਚਾਲੀ ਦੀ ਵਿਕ ਜੂ ਸੱਜਰੇ।
ਹਾਂ ਹਾਂ, ਚਲੋ ਵੇਖੋ ਗਾੜੀ ਕਿਸਮਤ ਦੀ ਗੱਲ ਆ,
ਠੀਕ ਆ,
ਬਾਕੀ ਥਣਾ ਥਣਾ
ਜੇ ਇੱਕ ਵੀਹ ਪੰਜੀ ਜਾਂ ਖੁਸ਼ ਹੋ ਕੇ ਵਿਕੂਗੀ ਨਾ।
ਠੀਕ।
ਦੀ ਮਹਾਰਾਜ ਗਰੰਟੀ ਫੁੱਲ ਹੋਊਗੀ,
ਆਹੋ,
ਅੱਛਾ,
ਭਾਰ ਦੀ ਕਿਸੇ ਚੀਜ਼ ਦੀ ਸਾਡੀ ਫੁੱਲ ਗਰੰਟੀ ਹੈ।
ਠੀਕ।
ਗਾਂਹ ਕਿਹੜਾ ਸਮਾਂ ਆਉਂਦਾ, ਬਾਜ਼ਾਰ ਵੱਧਦਾ ਹੀ ਜਾਂਦਾ, ਘਟਦਾ ਨਹੀਂ ਗਾ।
ਹਾਂ,
ਹਾਂਜੀ ਹਾਂਜੀ। ਬਾਕੀ ਇਹ ਆ ਵੀ ਝੋਟੀ ਸੋਹਣੀ ਆ, ਚੰਗੀ ਤਿਆਰ ਹੋ ਜਾਣੀ ਆ ਜਿੱਦਣ।
ਹਾਂ, ਝੋਟੀ ਸੋਹਣੀ ਆ। ਹਾਂ,
ਤੇ ਇੱਕ ਝੋਟੀਆਂ ਵੀ ਸਾਡੇ ਕੋਲ ਹੈਗੀ ਆ, ਕਿਉਂ ਇਹਨੂੰ ਚੈੱਕ ਕਰਾ ਕੇ ਉੱਦਾਂ ਜੇ ਕਿਸੇ ਨੇ ਕੱਢ ਦਈਏ ਬਾਹਰ ਮਾੜੀ ਜਿਹੀ ਖੋਲ ਕੇ ਵਿਖਾ ਦਈਏ।
ਦਿਖਾ ਦਿਓ ਚਲੋ ਇਹ ਵੀ।
ਹਾਂ, ਜੇ ਕਿਸੇ ਵੀ ਸੋ ਕਿਸੇ ਦੇ ਮਨ ਨੂੰ ਚੰਗੀ ਲੱਗੇ।
ਇਹ
ਇਹ ਕਿੰਨਾ ਚਿਰ ਹੋ ਗਿਆ ਜੇ ਵਾਨੂੰ ਇਹਨੂੰ?
ਇਹਨੂੰ ਡੇਢ ਮਹੀਨਾ ਹੋ ਗਿਆ ਜੀ, ਅਜੇ ਚੈੱਕ ਪਾਸ ਨਹੀਂ ਹੋਈ, ਕੋਈ ਨੂੰ ਕੋਈ ਸਾਹਮਣਾ।
ਇਹ ਘਰ ਦੀ ਝੋਟੀ ਜੇ?
ਹਾਂਜੀ, ਨਹੀਂ ਇਹ ਵੀ ਆਪਣੇ ਮੁੱਲ ਆਈ ਹਰਿਆਣੇ ਆਈ ਝੋਟੀ, ਇਹਦੀ ਤਾਂ ਦੁੱਧ ਦੀ ਵੀ ਗਰੰਟੀ ਸੀਗੀ, ਕਿਉਂ ਪਾਈ ਹੋਊ ਕਿਸੇ ਦੇ ਮਨ ਨੂੰ
ਘਰ ਦੀ ਜੇ?
ਹਾਂ
ਚੰਗੀ ਲੱਗੇ ਤੇ।
ਇਹ ਆ ਵੀ ਇਹ ਦੁੱਧ ਵੀ ਨਹੀਂ ਦਿੰਦੀ ਤੇ ਚੈੱਕ ਪਾਸ ਵੀ ਨਹੀਂ ਆ।
ਨਾ ਨਾ ਨਾ, ਉੱਦਾਂ ਵੀ ਡੇਢ
ਇਹ ਆ ਵੀ ਚਲੋ ਜੇ ਕਿਸੇ ਨੇ ਸਾਂਭਣੀ ਆ ਤੇ ਉਹ ਕੋਈ ਵੀਰ ਵੇਖ ਲੇ। ਇਹ ਆ ਵੀ ਜਾਨ ਬਚਾਉਣ ਨਾਲੋਂ ਇਸ ਤਰ੍ਹਾਂ ਵਿਖਾ ਦੇਣੀ ਇੱਕ ਵਾਰੀ ਚੰਗੀ ਆ ਪਹਿਲਾਂ ਉੱਧਰ ਦੇ ਨਾਲੋਂ।
ਹਾਂਜੀ,
ਜੇ ਕੋਈ ਵੀਰ ਚਾਹਵਾਨ ਹੋਵੇ ਤੇ ਲੈ ਆਜੋ, ਲੈ ਆਓ ਜੀ। ਜਿਹਨੇ ਕੱਟੀ ਸਾਂਭਣੀ ਆ ਉਹਦੇ ਲਈ
ਹਾਂ ਹਾਂ,
ਉਹ ਡੇਢ
ਇਹ ਚੰਗੀ ਹੈ।
ਝੋਟੀ ਵੱਡੀ ਆ।
ਮਹੀਨਾ ਹੋ ਗਿਆ ਜੀ, ਜੇ ਕੋਈ ਸਾਡੇ ਨਾਲ ਸੌਦਾ ਕਰ ਦੂਗਾ ਤੇ ਚੈੱਕ ਵੀ ਕਰਾ ਦਾਂਗੇ, ਦਸ ਦਿਨ ਖਲੋ ਗਏ।
ਅੱਛਾ,
ਪਰ ਵੀਰ ਜੀ ਆਪਾਂ ਕੋਈ ਗਰੰਟੀ ਨਹੀਂ ਦੇਣੀ, ਆਪਾਂ ਦੇਣੀ ਖਾਲੀ ਕਰਕੇ।
ਹਾਂਜੀ ਹਾਂਜੀ।
ਖਾਲੀ ਕਰਕੇ।
ਅਗਲੇ ਦੀ ਕਿਸਮਤ ਤੇ ਨਿਕਲ ਆਊ ਤੇ ਫਿਰ ਸੋਨਾ ਵਾ।
ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਵੀ ਵੱਡੀ ਝੋਟੀ ਆ, ਸਾਂਭਣ ਵਾਲੀ ਆ, ਚੰਗੀ ਆ।
ਜਾਣੀ ਆ ਹੁਣ।
ਜੇ ਕੋਈ ਭੈਣ ਭਰਾ ਗੱਲ ਨੂੰ ਲਾ ਲੂਗਾ ਤੇ ਪੈਸੇ ਚਾਰ ਬਣਾਉਂਦੀ ਆ।
ਹਾਂਜੀ, ਸਹੀ ਗੱਲ ਜੀ।
ਹਾਂ ਹਾਂ,
ਹਟ ਹਟ ਮੇਰਾ ਕਿੱਥੇ
ਖਾਲੀ ਆ ਝੋਟੀ ਹਲੇ, ਖਾਲੀਆਂ 'ਚ ਜਾਣੀ ਆ ਮਤਲਬ।
ਖਾਲੀ ਕਰਕੇ ਦੇਣੀ ਤਾਂ ਗੱਲ ਕੀ ਆ, ਕਿਹੜੀ ਆਖੀ ਜੇ ਮਹੀਨਾ ਡੇਢ ਹੋ ਗਿਆ, ਗਰੰਟੀ ਕਾਹਦੀ, ਨਿਕਲ ਆਵੇ ਤੇ ਸੋਨਾ ਵਾ। ਹਾਂਜੀ।
ਨਿਕਲ ਆਵੇ ਤੇ ਉਹ ਅਗਲੇ ਦੀ ਕਿਸਮਤ।
ਆਹੋ ਆਹੋ,
ਤੇ ਇੰਨੇ ਸੱਜਣ ਨੇ ਕਿੰਨਾ ਕੁ ਭਰਿਆ ਦੁੱਧ?
ਇਹਦਾ ਦੁੱਧ ਮਾਰਾ ਬਹੁਤ ਜੀ, ਝੂਠ ਹੀ ਮਾਰਨੇ ਕਾ ਦੁੱਧ ਇਹਦੇ ਥੱਲੇ ਨਹੀਂ, ਐਵੇਂ ਤੈਨੂੰ ਕਹੀ ਜਾਈਏ।
ਹਾਂਜੀ।
ਹਾਂ,
ਤੇ ਇਹਦਾ ਮੁੱਲ
ਇਹਦਾ ਮੁੱਲ ਮੌਕੇ ਤੇ ਕਰਨਾ ਕਿ ਕਿਉਂ ਜੀ, ਐਵੇਂ ਹੁਣ ਕੋਈ ਕਰਨ ਦਾ ਫਾਇਦਾ ਹੀ।
ਨਹੀਂ ਪਾ ਦੋ, ਜੇ ਕੋਈ ਮੰਗੂਗਾ ਤੇ ਦੇ ਦਾਂਗੇ।
ਪਾ ਹੁਣ ਦਾ ਹੁਣ ਦੇ ਹਿਸਾਬ ਨਾਲ ਪਾ ਦਿਓ।
ਮੌਕੇ ਤੇ ਕਿਹੜਾ, ਇਹ ਕਿਹੜੀ ਸੱਜਰ ਆ ਜਾਂ ਮੌਕੇ ਤੇ ਕਿਹੜਾ ਪਾਉਣਾ ਵਾ।
ਇਹਦਾ ਬਾਬਾ ਜੀ ਪਝੱਤਰ, ਇਹ ਵੀ ਸਿਆਣੇ ਬਟ।
ਇਹ ਵੀ ਸੱਤਰ ਦੀ ਦੇ ਦਾਂਗੇ।
ਅੱਛਾ, ਇਹ ਵੀ ਸੱਤਰ ਦੀ।
ਹਾਂ, ਵੀ ਸੌ ਦਾ ਹੋ ਜੂ।
ਠੀਕ ਹੈ ਜੀ,
ਹਾਂਜੀ
ਆਹੋ, ਕਿਉਂ ਐਵੇਂ ਫੋਨ ਤੇ ਕਰਦੇ ਰਹੇ, ਕੋਈ ਭੈਣ ਭਰਾ ਝਾਕਦਾ ਮੰਗੇ ਹੀ ਨਾ ਕੋਈ, ਜੇ ਕਿਸੇ ਦਾ ਮਨ ਚਾਹੂ ਤੇ ਲੈ ਲੇ ਕੋਈ।
ਠੀਕ ਹੈ। ਤੇ ਠੀਕ ਹੈ, ਹੋਰ ਕੁਛ ਕਹਿਣਾ ਫਿਰ? ਹਾਂਜੀ ਹਾਂਜੀ
ਹਾਂਜੀ ਹਾਂਜੀ, ਕੋਈ
ਹਾਂਜੀ ਹਾਂਜੀ।
ਹਾਂ ਹਾਂ, ਆਹੋ,
ਜੋਰਾ ਜਬਰੀ ਨਹੀਂ ਇਹਦੇ ਵੀ।
ਠੀਕ ਹੈ ਜੀ,
ਬਾਕੀ ਡਾਕਟਰ ਕੋ ਟੀਕਾ ਵੀ ਮਾਲੀ ਕੋ ਬਣੀ ਟੀਕਾ ਵੀ ਲਵਾਇਆ, ਫਿਰ ਇਹਨੂੰ ਨਾੜ 'ਚ ਵੀ ਟੀਕੇ ਲਵਾਇਆ।
ਠੀਕ ਹੈ।
ਇਹ ਵੀ ਝੋਟੀ ਕੋਈ ਮੇਰਾ ਵੀ ਘਰ ਰੱਖਣ ਵਾਸਤੇ ਲਵੇ, ਐਵੇਂ
ਹਾਂ, ਉੱਦਾਂ ਨਹੀਂ
ਹਾਂਜੀ।
ਦੂਜੇ ਕੰਮ ਵਾਸਤੇ ਨਾ ਫੋਨ ਕਰੇ।
ਅਸੀਂ ਕਿਸੇ ਨੂੰ ਦੇਣੀ ਮਹਾਰਾਜ, ਦੋ ਨੰਬਰ ਵਾਲਾ ਨਾ ਕੋਈ ਆ।
ਅੱਛਾ, ਦੋ ਨੰਬਰ 'ਚ ਦੇਣੀ ਨਹੀਂ ਹੈ ਨਾ।
ਆਹੋ
ਨਾ ਨਾ ਨਾ, ਅਸੀਂ ਤਾਂ ਸਾਂਭੀ ਹੈ।
ਘਰੇ ਸਾਂਭ ਲਓਗੇ ਤੁਸੀਂ ਵੀ, ਪਰ ਇਹ ਆ ਵੀ ਇਹ ਘਰੇ ਟੀਕਾ ਭਰਾਇਆ ਤੁਸੀਂ ਆਪ ਹੀ?
ਹਾਂਜੀ, ਹਾਂ, ਪੜਾਇਆ ਮਹਾਰਾਜ, ਖੁਦ ਪੜਾਇਆ ਹੈ।
ਅੱਛਾ, ਸੂਆ ਚ ਹੋਇਆ ਤੁਸੀਂ ਇਹਦਾ ਕਿ।
ਹਾਂਜੀ, ਵੱਡੀ ਝੋਟੀ
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਠੀਕ ਹੈ, ਬੰਨੋ।
ਬਸ।
ਬਾਕੀ ਇਹ ਆ ਵੀ ਆਪਣੀ ਤਸੱਲੀ ਕਰਕੇ ਨਾ ਇੱਥੋਂ ਚੋ ਚਵਾ ਕੇ ਪਸ਼ੂ ਕਰ।
ਹਾਂ ਹਾਂਜੀ, ਆਪਣੀ ਕੋਈ ਤਸੱਲੀ ਕਰ ਲੈ, ਜਿਹੜਾ ਮਾਲ ਸਾਡੇ ਕੋਲ ਹੈਗਾ ਇੰਨੇ
ਹਾਂਜੀ, ਜੋ ਵੀ ਹੈਗਾ ਵਾ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ।
ਆ ਨੀਲੀ ਦੀ ਭਾਵੇਂ ਕੋਈ ਦੋ ਟਾਈਮ ਚ ਵਾਲੇ ਦੁੱਧ ਦਸ ਕਿਲੋ ਨੌ ਗਰੰਟੀ ਦਾਂਗੇ ਜੀ।
ਠੀਕ ਹੈ ਜੀ। ਤੇ ਬਾਕੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਹ ਕੇ ਪਸ਼ੂ ਖਰੀਦੋ ਜੀ।